ਮੇਰਾ ਨਾਮ ਮਾਈਕਲ ਹੈ। ਮੈਂ ICP ਦੇ ਵਿੱਚ ਬਤੌਰ ਪ੍ਰਧਾਨ। ਸਾਡੀ ਲੇਬਰ ਜਿਹੜੀ ਟੋਟਲ 1433 ਬੰਦੇ ਨੇ ਤੇ ਜਿਹੜਾ ਸਾਡਾ ਕਿਤੇ ਵੀ ਜਾਂ ਬੰਬ ਧਮਾਕਾ ਹੁੰਦਾ ਏ ਤੇ ਉਹ ਪਾਕਿਸਤਾਨ ਦਾ ਨਾਂ ਲੱਗਣ ਕਾਰਨ ਜਿਹੜਾ ਸਾਡਾ ICP border Attari ਆ, ਉਹ ਬੰਦ ਕੀਤਾ ਜਾਂਦਾ ਏ। ਤੇ ਇੱਥੋਂ ਦੀ ਪਰੇਡ ਵਗੈਰਾ ਪਬਲਿਕ ਸਾਰੀ ਜਿਹੜੀ ਆ ਉਸ ਟਾਈਮ ਤੇ ਪਰੇਸ਼ਾਨ ਹੋ ਜਾਂਦੀ ਏ ਤੇ ਦੁੱਖ ਤਕਲੀਫ ਦੇ ਵਿੱਚ ਆ ਜਾਂਦੀ, ਭੁੱਖਮਰੀ ਹੋ ਜਾਂਦੀ ਏ ਸ਼ੁਰੂ। ਜਿੱਦਾਂ ਪਹਿਲਾਂ 2019 ਦੇ ਵਿੱਚ ਪੁਲਵਾਮਾ ਹਮਲਾ ਹੋਇਆ, ਉਸ ਟਾਈਮ ਤੋਂ ਪਾਕਿਸਤਾਨ ਨਾਲ ਜਿਹੜਾ ਵਪਾਰ ਜਿਹੜਾ ਠੱਪ ਹੋ ਚੁੱਕਾ ਹੈ ਸਾਡਾ। ਤੇ ਸਾਡੀ ਗਾਂਹ ਜਿਹੜਾ ਹੁਣ ਪਲਵਲ ਹਮਲਾ ਹੋਇਆ ਹੈ ਤੇ ਉਸ ਦੇ ਵਿੱਚ ਅਫਗਾਨਿਸਤਾਨ ਨਾਲ ਵੀ ਜਿਹੜਾ ਵਪਾਰ ਜਿਹੜਾ ਠੱਪ ਕੀਤਾ ਗਿਆ ਹੈ। ਉਹਦੇ ਵਿੱਚ ਕੁਝ ਮਾਤਰ ਜਿਹੜੀਆਂ ਗੱਡੀਆਂ ਵਾ, 150 ਦੇ ਕਰੀਬ ਜਾਂ 162 ਗੱਡੀਆਂ ਜਿਹੜੀਆਂ ਉਹ ਜਿਹੜੀ ਆ ਵੀ ਇਹਨਾਂ ਨੂੰ ਦੇਣ ਵਾਸਤੇ ਕਿਹਾ ਗਿਆ ਵਾ ਅਫਗਾਨਿਸਤਾਨ ਨੂੰ ਵੀ ਦਿੱਤੀਆਂ ਜਾਣ, ਤੇ ਬਾਅਦ ਵਿੱਚ ਕੋਈ ਕਾਰੋਬਾਰ ਦੀ ਕੋਈ ਅਜੇ ਤੱਕ ਸਾਡੀ ਕੋਈ ਆਸ ਨਹੀਂ ਹੋਈ। ਅਸੀਂ ਇਹੋ ਚਾਹੁੰਦੇ ਹਾਂ ਵੀ ਜਿਹੜਾ ਬਾਰਡਰ ਜਿਹੜਾ ਪਹਿਲਾਂ ਦੀ ਤਰ੍ਹਾਂ ਸਾਡਾ ਵਪਾਰ ਜਿਹੜਾ ਪਾਕਿਸਤਾਨ ਨਾਲ ਵੀ ਚੱਲੇ, ਚੰਗੇ ਉਹਨਾਂ ਨਾਲ ਰਿਲੇਸ਼ਨ ਹੋਣ, ਇੱਕ ਭਾਈਚਾਰਕ ਸਾਂਝ ਵਧੇ। ਤੇ ਵੇਖੋ, ਕਈ ਥਾਵਾਂ ਤੇ ਪੋਰਟਾਂ ਜਿਹੜੀਆਂ ਅਜੇ ਵੀ ਚੱਲ ਰਹੀਆਂ ਨੇ, ਜਿੱਦਾਂ ਜੰਮੂ ਕਸ਼ਮੀਰ ਦੇ ਵਿੱਚ ਆ, ਸਾਡੀ ਕਸ਼ਮੀਰ ਦੇ ਵਿੱਚ ਪੋਰਟ ਆ, ਉਹ ਚੱਲ ਰਹੀ ਆ। ਤੇ ਪੰਜਾਬ ਦੇ ਵਿੱਚ ਜਿਹੜੀ ਇਹ ਪੋਰਟ ਹਰ ਵਕਤ ਹੀ ਜਦੋਂ ਵੀ ਕਿਤੇ ਵੀ ਹਮਲਾ ਹੁੰਦਾ ਏ ਤੇ ਉਹ ਜਿਹੜੀ ਪੋਰਟ ਸਾਡੀ ਇਹ ICP Attari ਜਿਹੜੀ ਇਹ ਬੰਦ ਕੀਤੀ ਜਾਂਦੀ ਹੈ। ਅਸੀਂ ਇਹੋ ਰਿਕੁਐਸਟ ਕਰਾਂਗੇ ਮੋਦੀ ਸਰਕਾਰ ਅੱਗੇ ਵੀ ਜਿਹੜੀ ਇਹ ਪੋਰਟ ਸਾਡੀ ਪਹਿਲਾਂ ਵਾਂਗੂ ਚੱਲੇ ਤੇ 1433 ਬੰਦਿਆਂ ਨੂੰ ਰੋਜ਼ਗਾਰ ਜਿਹੜੇ ਆ ਮਿਲੇ। ਜੇਕਰ ਨਹੀਂ ਇਹ ਪੋਰਟ ਚਲਾਉਂਦੇ ਤੇ ਇਹਨਾਂ 1433 ਨੂੰ ਕਿਤੇ ਨਾ ਕਿਤੇ ਕੋਈ ਰੋਜ਼ਗਾਰ ਹੋਵੇ, ਕੋਈ ਇੰਡਸਟਰੀ ਹੋਵੇ, ਜਾਂ ਇਹਨਾਂ ਨੂੰ ਚੌਥਾ ਦਰਜਾ ਦਿੱਤਾ ਜਾਵੇ, ਇਹਨਾਂ ਨੂੰ ਪੱਕਿਆਂ ਕੀਤਾ ਜਾਵੇ ਕਿ ਇਹਨਾਂ ਦਾ ਪਰਿਵਾਰ ਜਿਹੜਾ ਪਲ ਸਕੇ। ਜੇਕਰ ਹੁਣ ਕੋਈ ਵੀ ਆ ਦੰਗਾ ਹੋਇਆ ਵਾ, ਜਿੱਥੇ ਆਪਣੇ ਪਲਵਲ ਦੇ ਵਿੱਚ ਜਿਹੜੇ ਆਪਣੇ ਕੁਝ ਜਵਾਨ ਜਾਂ ਜਵਾਨ ਲਾ ਲਓ, ਚਾਹੇ ਪਬਲਿਕ ਲਾ ਲਓ, ਤੇ ਸ਼ਹੀਦ ਹੋਏ ਨੇ, ਉਹਨਾਂ ਕਾਰਨ ਸਾਡੇ, ਚਲੋ ਅਸੀਂ ਦੁੱਖ ਆ, ਉਹਦੇ ਵਿੱਚ ਅਸੀਂ ਵੀ ਸ਼ਾਮਿਲ ਆ ਵੀ ਬਹੁਤ ਮਾੜੀ ਦੁਰਘਟਨਾ ਹੋਈ ਆ। ਤੇ ਉਹਦਾ ਕਾਰਨ ਸਾਡਾ ਜਿਹੜਾ ICP ਜਿਹੜਾ ਬਾਰਡਰ ਜਿਹੜਾ ਠੱਪ ਹੋ ਚੁੱਕਾ ਹੈ, ਪੋਰਟ ਸਾਰੀ ਠੱਪ ਹੋ ਚੁੱਕੀ ਹੈ। ਤੇ ਜਿਹੜੀ ਪਰੇਡ ਵਗੈਰਾ ਉਹ ਵੀ ਬੰਦ ਕੀਤੀ ਗਈ ਸੀ। ਪਰੇਡ ਚੱਲੀ ਹੈ ਪਰ ਜਿਹੜੀ ਪਬਲਿਕ ਆ ਉਹ ਨਹੀਂ ਆਈ ਜਾ ਰਹੀ ਤੇ ਟੂਰਿਸਟ ਕੋਈ ਨਹੀਂ ਆ ਰਿਹਾ ਇੱਧਰ।
ਮਾਈਕਲ ਜੀ, ਅਕਸਰ ਹੀ ਪੰਜਾਬ ਨੂੰ ਹੀ ਇਸ ਤਰ੍ਹਾਂ ਪ੍ਰੋਬਲਮ ਆਉਂਦੀ, ਜਿਸ ਤਰ੍ਹਾਂ ਪੁਲਵਾਮਾ 'ਚ ਹੋਇਆ ਜਾਂ ਪਹਿਲਗਾਮ 'ਚ ਹੋਇਆ ਤੇ ਇਹਨੂੰ ਟਾਰਗੇਟ ਕੀਤਾ। ਕੀ ਕਾਰਨ ਸਮਝਦੇ ਹੋ? ਲੱਗਦਾ ਹੈ ਕਿ ਜਾਣਬੁੱਝ ਕੇ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ?
ਨਹੀਂ, ਇਹ ਤੇ ਸਾਡੇ ਨਾਲ ਤੇ ਵੈਸੇ ਹੀ ਪੰਜਾਬ ਨਾਲ ਜਿਹੜਾ ਮਤਰੇਈ ਮਾਂ ਵਾਲਾ ਹਾਲ ਕੀਤਾ ਜਾ ਰਿਹਾ ਵਾ। ਜੇਕਰ ਆਪਾਂ ਦੂਜੀਆਂ ਪੋਰਟਾਂ ਚਲਾ ਰਹੇ ਹਾਂ, ਕੰਮ ਚੱਲ ਰਿਹਾ ਹੋਵੇ, ਤੇ ਇਸ ਪੋਰਟ ਤੇ ਕੀ ਆਪਾਂ ਨੂੰ? ਕਿਉਂ ਇਹ ਪੰਜਾਬ ਦੇ ਵਿੱਚ ਤਾਂ ਕਰਕੇ ਹੋ ਰਿਹਾ ਹੈ।
ਤੁਸੀਂ ਮਿਲੇ ਹੋ ਕਦੀ ਕੇਂਦਰੀ ਮੰਤਰੀਆਂ ਨੂੰ ਜਾ ਕੇ? ਕੋਈ ਤੁਹਾਡੀ ਮੁਲਾਕਾਤ ਹੋਈ ਕਦੀ ਜਾ ਕੇ ਜੀ?
ਵੇਖੋ, ਇਹ ਜਿਹੜੀ ਪੋਰਟ ਆ, ਇੱਕ ਰਾਜਨੀਤੀ ਦਾ ਅਖਾੜਾ ਬਣਾ ਚੁੱਕੇ ਆ।
ਹੁਣ ਪਿਛਲੀ ਵਾਰੀ ਐਮਪੀ ਦੀ ਇਲੈਕਸ਼ਨ ਸੀ ਤੇ ਇੱਥੇ ਸਮੁੰਦਰੀ ਸਾਹਿਬ ਆਏ ਸੀ, ਦੇਵਗਨ ਜੀ ਆਏ, ਉਹਨਾਂ ਨੇ ਕਿਹਾ ਵੀ, ਦੇਵਗਨ ਜੀ ਕਹਿੰਦੇ ਮੈਂ ਚੌਕੀਦਾਰਾ ਕਰਾਂਗਾ ਤੁਹਾਡਾ, ਹਰ ਇੱਕ ਜਿਹੜੀ ਗੱਲ ਮੈਂ ਪਹੁੰਚਾਵਾਂਗਾ, ਬਾਰਡਰ ਮੈਂ ਖੋਲਾਂਗਾ, ਬਾਰਡਰ ਮੈਂ ਚਲਾਵਾਂਗਾ, ਹੈਂ, ਇਹਨਾਂ ਲੇਬਰ ਨੂੰ ਮੈਂ ਪੱਕਿਆਂ ਕਰਾਵਾਂਗਾ। ਅਜੇ ਤੱਕ ਕੋਈ ਨਹੀਂ ਆ, ਜਦੋਂ ਦਾ ਕੋਈ ਆ ਕਿਸੇ ਨੇ ਆ ਕੇ ਲੇਬਰ ਦੀ ਬਾਤ ਨਹੀਂ ਪੁੱਛੀ। ਹੁਣ ਸਾਡੇ ਐਮਪੀ ਸਾਹਿਬ ਆ ਜਿਹੜੇ ਮੌਜੂਦਾ ਤਿੰਨ ਵਾਰੀ ਬਣ ਚੁੱਕੇ ਨੇ, ਗੁਰਜੀਤ ਸਿੰਘ ਜੀ ਔਜਲਾ ਜੀ, ਸਰਦਾਰ ਜੀ, ਉਹ ਤੇ ਸਾਡੇ ਆਉਂਦੇ ਆ, ਹਾਲ ਚਾਲ ਪੁੱਛਦੇ ਆ। ਹੁਣ ਇਸ ਤੋਂ ਵੱਧ ਕੁਝ ਨਹੀਂ। ਬਾਕੀ ਉਹਨਾਂ ਨੇ ਪਾਰਲੀਮੈਂਟ ਵਿੱਚ ਵੀ ਸਾਡਾ ਘੱਟੋ ਘੱਟ ਨਹੀਂ 10 ਵਾਰੀ ਸਾਡੀ ਆਵਾਜ਼ ਚੁੱਕੀ ਆ ਵੀ ਇਹ ਲੇਬਰ ਦਾ ਕੁਛ ਨਾ ਕੁਛ ਕੀਤਾ ਜਾਵੇ। ਪੋਰਟ ਬੰਦ ਹੋਈ ਆ, ਜਦੋਂ ਕਿਤੇ ਹਮਲਾ ਹੁੰਦਾ ਇਹ ਪੋਰਟ ਬੰਦ ਕੀਤੀ ਜਾਂਦੀ ਹੈ, ਲੇਬਰ ਨੂੰ ਦੁੱਖ ਤਕਲੀਫ ਦੇ ਵਿੱਚ। ਹੁਣ ਮੋਦੀ ਸਰਕਾਰ ਨੇ ਵੀ, ਪੰਜਾਬ ਸਰਕਾਰ ਨੇ ਵੀ ਕਿਹਾ ਵੀ ਅਸੀਂ ਇਹਨਾਂ ਨੂੰ ਇੱਕ ਬਾਰਡਰ ਬੈਲਟ ਵਾਲਿਆਂ ਨੂੰ ਪੈਕ, ਬਾਰਡਰ ਬੈਲਟ ਵਾਲਿਆਂ।